ਮੈਨੂੰ ਹਰਲੀਨ ਤੇ ਪੂਰਾ ਮਾਣ ਹੈ, ਕਿਉਂਕਿ ਉਹ ਪੂਰੇ ਤਨ ਮਨ ਔਰ ਪੂਰੀ ਉਹਦੇ ਨਾਲ ਉਹਦੀ ਉਹਦਾ ਮੇਨ ਉਹਦੇ ਵਿੱਚ ਜਨੂੰਨ ਹੀ ਬੜਾ ਸੀਗਾ, ਮਤਲਬ ਸ਼ੁਰੂ ਤੋਂ ਹੀ ਲੈ ਕੇ ਨਾ ਖੇਡਾਂ ਦੇ ਵਿੱਚ ਉਹਦਾ ਜਨੂੰਨ ਜ਼ਰੂਰ ਕੰਮ ਆਏਗਾ ਔਰ ਅਸੀਂ ਵਰਲਡ ਕੱਪ ਜਿੱਤ ਕੇ ਅਸੀਂ ਪੂਰੀ ਖੁਸ਼ੀ ਮਨਾਵਾਂਗੇ।
ਹਰਲੀਨ ਨੂੰ ਤਿਆਰ ਕਰਨ ਦੇ ਵਿੱਚ ਕਿਹਦਾ ਯੋਗਦਾਨ ਆ, ਮੰਮੀ ਦਾ, ਉਸਦੀ ਦਾ ਜਾਂ ਪਾਪਾ ਦਾ? ਕਿਵੇਂ ਮਿਹਨਤ ਕੀਤੀ ਗਈ ਹੈ? ਕਿਉਂਕਿ ਖਿਡਾਰੀ ਬਣਾਉਣ ਦੇ ਪਿੱਛੇ ਕਹਿੰਦੇ ਤਿਆਗਣਾ ਪੈਂਦਾ, ਆਪਣੇ ਆਪ ਦੀ ਵੀ ਕੁਰਬਾਨੀ ਦੇਣੀ ਪੈਂਦੀ ਹੈ, ਗਰਾਊਂਡ ਦੇ ਵਿੱਚ ਲਿਜਾਣਾ ਪੈਂਦਾ। ਤਾਂ ਕਿਵੇਂ ਛੋਟੀ ਹੁੰਦੀ ਤੋਂ ਲੈ ਕੇ ਉਹਨੂੰ ਕਿੱਦਾਂ ਤਿਆਰ ਕੀਤਾ ਗਿਆ?
ਇਹਦੇ ਵਿੱਚ ਇਸ ਤਰ੍ਹਾਂ ਹੈਗਾ ਜੀ, ਜਦੋਂ ਹਰਲੀਨ ਛੋਟੀ ਸੀ, ਉਹਨੂੰ ਸ਼ੁਰੂ ਤੋਂ ਹੀ ਵੈਸੇ ਨਾ ਬੜਾ ਮਤਲਬ ਜਿਵੇਂ ਹੁੰਦਾ ਵੀ ਪਹਿਲਾਂ ਤਾਂ ਆਪਾਂ ਘਰਾਂ ਦੇ ਵਿੱਚ ਹੀ ਖੇਡਦੇ ਨੇ, ਗਲੀ ਦੇ ਵਿੱਚ। ਅਸੀਂ ਦਸ ਫੇਸ ਰਹਿੰਦੇ ਸੀਗੇ, ਉੱਥੇ ਨਾ ਗਰਾਊਂਡ ਦੇ ਵਿੱਚ ਵੱਡੇ ਮੁੰਡਿਆਂ ਨਾਲ ਖੇਡਣਾ ਮਤਲਬ। ਤੇ ਮੇਰਾ ਬੇਟਾ ਵੱਡਾ ਸੀਗਾ ਉਸ ਤੋਂ, ਮਤਲਬ ਤੁਸੀਂ ਹੈਰਾਨ ਹੋ ਜਾਓਗੇ ਵੀ ਇਹ ਥਰਡ ਕਲਾਸ ਤੋਂ ਇਹ ਅੱਠ ਸਾਲ ਦੀ ਨੈਸ਼ਨਲ ਖੇਡੇ ਕ੍ਰਿਕਟ ਦੇ ਵਿੱਚ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਤਾਂ ਇਸ ਵੇਲੇ ਗੱਲ ਖੇਡਾਂ ਦੀ ਕਰਾਂਗੇ, ਖਾਸ ਤੌਰ ਤੇ ਪੰਜਾਬ ਦੀਆਂ ਖੇਡਾਂ ਦੀ। ਤਾਂ ਪੰਜਾਬ ਦੇ ਖਿਡਾਰੀ ਨੇ ਜਿਹੜੇ ਆ ਦੁਨੀਆ ਦੇ ਵਿੱਚ ਪੰਜਾਬ ਦਾ ਨਾਮ ਚਮਕਾ ਰਹੇ ਨੇ। ਜੇਕਰ ਭਾਰਤੀ ਮਹਿਲਾ ਕ੍ਰਿਕਟ ਟੀਮ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਹਰਮਨਪ੍ਰੀਤ ਕੌਰ ਦੀ ਅਗਵਾਈ 'ਚ ਟੀਮ ਇੰਡੀਆ ਵਰਲਡ ਕੱਪ ਖੇਡ ਰਹੀ ਹੈ, ਤਾਂ ਉਸ ਦੇ ਵਿੱਚ ਵੀ ਆ ਪੰਜਾਬ ਦੀਆਂ ਖਿਡਾਰਨਾਂ ਦਾ ਅਹਿਮ ਯੋਗਦਾਨ ਹੈ। ਹਰਮਨਪ੍ਰੀਤ ਕੌਰ ਪੰਜਾਬ ਦੇ ਨਾਲ ਸੰਬੰਧ ਰੱਖਦੀ ਹੈ, ਆ ਭਾਰਤੀ ਮਹਿਲਾ ਕ੍ਰਿਕਟ ਟੀਮ ਦੀ ਕਪਤਾਨ ਹੈ। ਤਾਂ ਅਮਨਜੋਤ ਕੌਰ ਜਿਹੜੀ ਆਲਰਾਊਂਡਰ ਹੈ, ਪੰਜਾਬ ਦੇ ਨਾਲ ਸੰਬੰਧ ਰੱਖਦੀ ਹੈ। ਇਸੇ ਤਰ੍ਹਾਂ ਹਰਲੀਨ ਕੌਰ ਦਿਓਲ, ਜੋ ਕਿ ਪੰਜਾਬ ਦੇ ਸ਼ਹਿਰ ਮੋਹਾਲੀ ਦੇ ਨਾਲ ਸੰਬੰਧ ਰੱਖਦੀ ਹੈ, ਇਸ ਸਮੇਂ ਵਰਲਡ ਕੱਪ ਖੇਡ ਰਹੀ ਹੈ ਤੇ ਚੰਗੀਆਂ ਦੌੜਾਂ ਬਣਾ ਰਹੀਆਂ ਨੇ। ਹਾਲਾਂਕਿ ਹਜੇ ਚਾਰ ਮੈਚ ਹੋਏ ਨੇ, ਤਾਂ ਵਰਲਡ ਕੱਪ ਦੇ ਅਹਿਮ ਮੈਚ ਬਾਕੀ ਨੇ, ਤੇ ਉਹਨਾਂ ਮੈਚਾਂ ਦੇ ਵਿੱਚ ਹਰਲੀਨ ਕੌਰ ਦਾ ਬੱਲਾ ਆ ਕਿੰਨੀ ਕੁ ਅੱਗ ਉਗਲੇਗਾ, ਇਸ ਬਾਰੇ ਗੱਲਬਾਤ ਕਰਾਂਗੇ। ਹਰਲੀਨ ਕੌਰ ਦਿਓਲ ਦੀ ਮੰਮੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂ, ਸਵਾਗਤ ਹੈ ਜੀ ਤੁਹਾਡਾ unmute.
Thank you ਜੀ, ਬਹੁਤ ਬਹੁਤ ਧੰਨਵਾਦ।
ਪਹਿਲਾਂ ਪਹਿਲਾਂ ਨਾਮ ਦੱਸੋ ਜੀ ਆਪਣਾ।
ਬਹੁਤ ਬਹੁਤ। ਮੇਰਾ ਨਾਮ ਚਰਨਜੀਤ ਕੌਰ ਹੈ ਜੀ।
ਚਰਨਜੀਤ ਜੀ, ਕਿਵੇਂ ਦੇਖਦੇ ਹੋ, ਤੁਹਾਡੀ ਧੀ ਪੰਜਾਬ ਦਾ ਨਾਮ ਤਾਂ ਰੋਸ਼ਨ ਕਰ ਰਹੀ ਹੈ, ਦੁਨੀਆ 'ਚ ਨਾਮ ਚਮਕਾਤਾ, ਕਹਿੰਦੇ ਦਿਓਲ ਦਿਓਲ ਹੋਈ ਪਈ ਹੈ?
ਬਹੁਤ, ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈ ਕਿ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ, ਖਾਸ ਕਰ ਜਿਸ ਤਰ੍ਹਾਂ ਲੜਕੀਆਂ ਜਦੋਂ ਅੱਗੇ ਜਾਂਦੀਆਂ ਨਾ, ਤੁਹਾਨੂੰ ਆਪਣੇ ਆਪ ਨੂੰ ਬੜਾ ਫਖਰ ਮਹਿਸੂਸ ਹੁੰਦਾ ਹੈ, ਕਿਉਂਕਿ ਬੜਾ ਸਮਾਂ ਬਦਲ ਗਿਆ। ਕੁਝ ਸਮਾਂ ਪਹਿਲਾਂ ਬਿਲਕੁਲ ਨਹੀਂ ਸੀ ਲੱਗਦਾ ਹੁੰਦਾ। ਤੁਸੀਂ ਹੁਣ ਟੀਵੀ ਦੇ ਵਿੱਚ ਵੀ ਦੇਖੋਗੇ, ਮੈਨੂੰ ਬਿਲਕੁਲ ਐਦਾਂ ਲੱਗਦਾ ਹੁੰਦਾ ਵੀ ਮੁੰਡੇ ਖੇਡ ਰਹੇ ਕਿ ਕੁੜੀਆਂ ਖੇਡ ਰਹੀਆਂ, ਕੋਈ ਕੁੜੀ ਮੁੰਡੇ ਦੇ ਵਿੱਚ ਫਰਕ ਨਹੀਂ ਹੈਗਾ। ਔਰ ਬੜਾ ਮਾਣ ਮਹਿਸੂਸ ਹੁੰਦਾ ਹੈਗਾ ਜਦੋਂ ਤੁਸੀਂ ਗਰਾਊਂਡ ਦੇ ਵਿੱਚ ਚੌਕੇ ਛੱਕੇ ਲੱਗਦੇ ਦੇਖਦੇ ਹੋ, ਤਾਂ ਮਤਲਬ ਮਨ ਗਦਗਦ ਉੱਠਦਾ, ਬਹੁਤ ਵਧੀਆ ਲੱਗਦਾ ਜੀ।
ਚਾਰ ਮੈਚ ਹੋ ਗਏ ਭਾਰਤੀ ਟੀਮ ਦੇ, ਹਰਲੀਨ ਕੌਰ ਦੀ ਪੰਜਾਹ ਨਹੀਂ ਹੋਈ। ਚਲੋ ਜਿੱਦਾਂ ਖੇਡ ਰਹੀ ਆ, ਬਹੁਤ ਸੋਹਣਾ ਖੇਡ ਰਹੀ ਆ। ਤੇ ਹੁਣ ਇੰਗਲੈਂਡ ਦੇ ਨਾਲ ਉੱਨੀ ਤਰੀਕ ਨੂੰ ਮੈਚ ਆ, ਇੰਦੌਰ ਦੇ ਮੈਦਾਨ ਦੇ ਵਿੱਚ ਮੈਚ ਆ, ਤੇ ਇੰਦੌਰ ਦਾ ਮੈਦਾਨ ਉਹੀ ਹੈ ਜਿੱਥੇ ਤਿੰਨ ਸੌ ਤੀਹ ਦੌੜਾਂ ਬਣਾ ਕੇ ਵੀ ਇੰਡੀਆ ਟੀਮ ਹਾਰ ਗਈ। ਤਾਂ ਇੰਦੌਰ ਦੇ ਵਿੱਚ ਕੀ ਉਮੀਦਾਂ ਨੇ ਤੁਹਾਨੂੰ ਭਾਰਤੀ ਮਹਿਲਾ ਟੀਮ ਤੋਂ ਤੇ ਖਾਸ ਤੌਰ ਤੇ ਹਰਲੀਨ ਦਿਓਲ?
ਸਾਨੂੰ ਪੂਰਨ ਆਸ ਹੈ ਕਿ ਇੰਡੀਆ ਇਸ ਵਾਰੀ ਵਰਲਡ ਕੱਪ ਜਿੱਤਣਗੇ ਔਰ ਜਿੱਤ ਕੇ ਲੈ ਕੇ ਆਣਗੇ, ਕਿਉਂਕਿ ਪਤਾ ਕੀ ਹੈ, ਕਹਿਣ ਦਾ ਹੁੰਦਾ ਪੂਰੀ ਟੀਮ ਬੜੀ ਫਾਰਮ ਦੇ ਵਿੱਚ ਹੈਗੀ ਆ। ਹਰ ਮਤਲਬ ਕਹਿ ਲਓ ਜੇ ਆਪਾਂ ਬੋਲਰ ਕਹਿ ਲਓ ਜਾਂ ਬੈਟਿੰਗ ਬਹੁਤ ਵਧੀਆ ਚੱਲ ਰਿਹਾ ਹੈਗਾ, ਕਿਉਂਕਿ ਕੁਝ ਟਾਈਮ ਦੀ ਗੱਲ ਹੁੰਦੀ ਹੈਗੀ ਆ। ਕਿਉਂਕਿ ਜਿਸ ਤਰ੍ਹਾਂ ਹੁਣ ਜਿਹੜਾ ਹੁਣ ਵਾਲਾ ਜਿਹੜੇ ਮੈਚ ਵੀ ਹਾਰੇ ਨੇ, ਉਹਦੇ ਵਿੱਚ ਮੇਨ ਕੀ ਸੀ ਕਿ ਗਰਾਊਂਡ ਵੀ ਥੋੜਾ ਗਿੱਲਾ ਸੀਗਾ, ਉਹਦੇ ਕਰਕੇ ਬਾਲ ਨਹੀਂ ਮਤਲਬ ਉਹ ਹੁੰਦੀ ਹੈਗੀ। ਬਾਕੀ ਚਲੋ ਟਾਈਮ ਦੀ ਗੱਲ ਹੁੰਦੀ ਆ। ਅਸੀਂ ਇੰਦੌਰ ਦੇ ਵਿੱਚ ਵੀ ਹੰਡਰਡ ਪਰਸੈਂਟ ਜਿੱਤਾਂਗੇ, ਕਿਉਂਕਿ ਇਹ ਆਪਣੀ ਇੰਗਲੈਂਡ ਸੀਰੀਜ਼ ਵੀ ਜਿੱਤ ਕੇ ਆਈਆਂ ਬੱਚੀਆਂ, ਔਰ ਸਾਨੂੰ ਪੂਰੀ ਇੰਡੀਆ ਟੀਮ ਤੇ ਬਹੁਤ ਮਾਣ ਹੈ। ਖਾਸ ਕਰ ਜੇ ਦੇਖਿਆ ਜਾਵੇ ਵੀ ਜਿਸ ਤਰ੍ਹਾਂ ਵੀ ਮਤਲਬ ਜਿੰਨੀ ਬੋਲਿੰਗ ਵਧੀਆ, ਉਨੀ ਬੈਟਿੰਗ ਵੀ ਬਹੁਤ ਵਧੀਆ ਹੈਗੀ ਆ। ਔਰ ਮੈਨੂੰ ਹਰਲੀਨ ਤੇ ਪੂਰੀ ਪੂਰਾ ਮਾਣ ਹੈ, ਕਿਉਂਕਿ ਉਹ ਪੂਰੇ ਤਨ ਮਨ ਔਰ ਪੂਰੀ ਉਹਦੇ ਨਾਲ ਉਹਦੀ ਉਹਦਾ ਮੇਨ ਉਹਦੇ ਵਿੱਚ ਜਨੂੰਨ ਹੀ ਬੜਾ ਸੀਗਾ, ਮਤਲਬ ਸ਼ੁਰੂ ਤੋਂ ਹੀ ਲੈ ਕੇ ਨਾ ਖੇਡਾਂ ਦੇ ਵਿੱਚ ਉਹਦਾ ਜਨੂੰਨ ਜ਼ਰੂਰ ਕੰਮ ਆਏਗਾ ਔਰ ਅਸੀਂ ਵਰਲਡ ਕੱਪ ਜਿੱਤ ਕੇ ਅਸੀਂ ਪੂਰੀ ਖੁਸ਼ੀ ਮਨਾਵਾਂਗੇ।
ਮੈਡਮ, ਹਰਲੀਨ ਨੂੰ ਤਿਆਰ ਕਰਨ ਦੇ ਵਿੱਚ ਕਿਹਦਾ ਯੋਗਦਾਨ ਆ, ਮੰਮੀ ਦਾ, ਉਸਦੀ ਦਾ ਜਾਂ ਪਾਪਾ ਦਾ? ਕਿਵੇਂ ਮਿਹਨਤ ਕੀਤੀ ਗਈ ਹੈ? ਕਿਉਂਕਿ ਖਿਡਾਰੀ ਬਣਾਉਣ ਦੇ ਪਿੱਛੇ ਕਹਿੰਦੇ ਤਿਆਗਣਾ ਪੈਂਦਾ, ਆਪਣੇ ਆਪ ਦੀ ਵੀ ਕੁਰਬਾਨੀ ਦੇਣੀ ਪੈਂਦੀ ਹੈ, ਗਰਾਊਂਡ ਦੇ ਵਿੱਚ ਲਿਜਾਣਾ ਪੈਂਦਾ। ਤਾਂ ਕਿਵੇਂ ਛੋਟੀ ਹੁੰਦੀ ਤੋਂ ਲੈ ਕੇ ਉਹਨੂੰ ਕਿੱਦਾਂ ਤਿਆਰ ਕੀਤਾ ਗਿਆ?
ਇਹਦੇ ਵਿੱਚ ਇਸ ਤਰ੍ਹਾਂ ਹੈਗਾ ਜੀ, ਜਦੋਂ ਹਰਲੀਨ ਛੋਟੀ ਸੀ, ਉਹਨੂੰ ਸ਼ੁਰੂ ਤੋਂ ਹੀ ਵੈਸੇ ਨਾ ਬੜਾ ਮਤਲਬ ਜਿਵੇਂ ਹੁੰਦਾ ਵੀ ਪਹਿਲਾਂ ਤਾਂ ਆਪਾਂ ਘਰਾਂ ਦੇ ਵਿੱਚ ਹੀ ਖੇਡਦੇ ਨੇ, ਗਲੀ ਦੇ ਵਿੱਚ ਅਸੀਂ ਦਸ ਫੇਸ ਰਹਿੰਦੇ ਸੀਗੇ, ਉੱਥੇ ਨਾ ਗਰਾਊਂਡ ਦੇ ਵਿੱਚ ਵੱਡੇ ਮੁੰਡਿਆਂ ਨਾਲ ਖੇਡਣਾ ਮਤਲਬ। ਤੇ ਮੇਰਾ ਬੇਟਾ ਵੱਡਾ ਸੀਗਾ ਉਸ ਤੋਂ, ਮਤਲਬ ਤੁਸੀਂ ਹੈਰਾਨ ਹੋ ਜਾਓਗੇ ਵੀ ਇਹ ਥਰਡ ਕਲਾਸ ਤੋਂ ਇਹ ਅੱਠ ਸਾਲ ਦੀ ਨੈਸ਼ਨਲ ਖੇਡੀ ਕ੍ਰਿਕਟ ਦੇ ਵਿੱਚ, ਔਰ ਇਹਨੂੰ ਸ਼ੁਰੂ ਤੋਂ ਇਹ ਪੜ੍ਹੀ ਇੱਥੇ ਆਪਣੇ ਯਾਦਵਿੰਦਰਾ ਪਬਲਿਕ ਸਕੂਲ ਦੇ ਵਿੱਚ। ਬਾਕੀ ਤੁਹਾਨੂੰ ਦੁਨੀਆਦਾਰੀ ਦਾ ਵੀ ਪਤਾ, ਮੈਨੂੰ ਯਾਦ ਆ ਵੀ ਜਦੋਂ ਛੋਟੀ ਹੁੰਦੀ ਖੇਡਦੀ ਹੁੰਦੀ ਸੀ, ਸਭ ਨੇ ਖੁਸ਼ ਹੋਣਾ। ਜਦੋਂ ਥੋੜੀ ਜਿਹੀ ਵੱਡੀ ਹੋ ਗਈ, ਫਿਰ ਮੈਨੂੰ ਮਹੱਲੇ ਚੋਂ ਕਈ ਜਿਵੇਂ ਹੁੰਦੀਆਂ ਲੇਡੀਜ਼ ਵੀ ਦੇਖੋ ਜੀ ਤੁਸੀਂ ਮਤਲਬ ਬੇਟੀ ਵੱਡੀ ਹੋ ਗਈ ਹੈ, ਇਹ ਮੁੰਡਿਆਂ ਨਾਲ ਖੇਡਦੀ ਹੈ। ਮੈਂ ਕਿਹਾ ਯਾਰ ਜਦੋਂ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਵੀ ਤੁਹਾਨੂੰ ਕੀ ਹੈਗਾ, ਦੇਖੋ ਬੱਚੇ ਦਾ ਆਪਣਾ ਹੈਗਾ। ਉਸ ਤੋਂ ਬਾਅਦ ਮਤਲਬ ਹਰਲੀਨ ਨੇ ਇੰਨਾ ਕੁ ਤਿਆਗ ਕੀਤਾ ਕਿ ਇਹਦਾ ਮਤਲਬ ਗੇਮ ਹੀ ਮੇਨ ਫੋਕਸ ਰਿਹਾ ਹੈਗਾ। ਇਹ ਮਤਲਬ ਬਾਸਕਟਬਾਲ, ਫੁੱਟਬਾਲ, ਈਵਨ ਕਿ ਇੱਕ ਵਾਰੀ ਇਹਦੀ ਹਾਕੀ ਦੇ ਵਿੱਚ ਵੀ ਸਿਲੈਕਸ਼ਨ ਹੋਈ ਸੀਗੀ, ਤੇ ਬਾਕੀ ਇਹਦੀ ਐਥਲੈਟਿਕਸ ਸੀ ਜ਼ਿਆਦਾ, ਮਤਲਬ ਚਾਰ ਸਾਲ ਆਪਣੇ ਵਾਈਪੀਐਸ ਸਕੂਲ ਦੀ ਬੈਸਟ ਐਥਲੀਟ ਰਹੀ ਹੈ। ਤੇ ਉਸ ਤੋਂ ਬਾਅਦ ਅਸੀਂ ਕੁਦਰਤੀ ਮਤਲਬ ਘੁੰਮਣ ਗਏ ਸੀਗੇ, ਉੱਥੇ ਨਾ ਜਦੋਂ ਧਰਮਸ਼ਾਲਾ ਵਾਲੀ ਅਕੈਡਮੀ ਦੇਖੀ, ਉਸ ਤੋਂ ਬਾਅਦ ਇਹ ਛੋਟੀ ਸੀ, ਕੋਈ ਸਾਨੂੰ ਵੀ ਪ੍ਰੋਬਲਮ ਸੀ, ਕਿਉਂਕਿ ਮੈਂ ਵੀ ਜੌਬ ਕਰਦੀ ਸੀ, ਮੇਰੇ ਹਸਬੰਡ ਵੀ ਜੌਬ ਕਰਦੇ ਸੀ, ਤੇ ਸਾਨੂੰ ਫਿਰ ਉਹ ਮਤਲਬ ਚੰਡੀਗੜ੍ਹ ਛੱਤੀ ਸੈਕਟਰ ਜਾਣਾ ਪੈਂਦਾ ਸੀ, ਫਿਰ ਬੜਾ ਮੁਸ਼ਕਲ ਹੁੰਦਾ ਸੀ, ਕਿਉਂਕਿ ਇਹਨੂੰ ਵੀ ਕੁਝ ਨਹੀਂ ਸੀ ਦੇ ਸਕਦੇ। ਫਿਰ ਇਹ ਬੜਾ ਮਤਲਬ ਇਹਨੇ ਸਾਨੂੰ ਉਹ ਕੀਤਾ। ਮੇਰੇ ਹਸਬੰਡ ਤਾਂ ਮੰਨਦੇ ਨਹੀਂ ਸੀ, ਕਿਉਂਕਿ ਕੁੜੀਆਂ ਨੂੰ ਭੇਜਣਾ ਬੜਾ ਔਖਾ ਹੁੰਦਾ, ਬਾ ਤੇਰਾਂ ਸਾਲ ਦੀ ਘਰੋਂ ਗਈ ਹੋਈ ਆ। ਔਰ ਫਿਰ ਮੇਰਾ ਹੀ ਮਤਲਬ ਇੱਕ ਤਰ੍ਹਾਂ ਦਾ ਡਿਸੀਜਨ ਸੀ ਵੀ ਨਹੀਂ ਕੋਈ ਗੱਲ ਨਹੀਂ, ਮਤਲਬ ਦੇਖੋ ਤੁਸੀਂ ਤੇਰਾਂ ਸਾਲ ਤੋਂ ਲੈ ਕੇ ਮਤਲਬ ਦੋ ਹਜ਼ਾਰ ਬਾਰਾਂ ਤੋਂ ਇਹ ਬਾਹਰ ਹੈ ਔਰ ਦੋ ਹਜ਼ਾਰ ਪੱਚੀ ਹੋ ਗਿਆ। ਪਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਬੜਾ ਮਾਣ ਮਹਿਸੂਸ ਹੁੰਦਾ, ਕਿਉਂਕਿ ਪਰਮਾਤਮਾ ਹੀ ਹੈਗਾ ਜਿਹੜਾ ਤਰੱਕੀਆਂ ਦਿੰਦਾ। ਔਰ ਚਲੋ ਦੇਖੋ ਬੱਚੀ ਨੇ ਮਿਹਨਤ ਬਹੁਤ ਕਰੀ ਹੈ ਨੇ, ਮਤਲਬ ਇਹਨੇ ਕਦੀ ਕੋਈ ਸਾਡਾ ਮਤਲਬ ਫੈਮਿਲੀ ਫੰਕਸ਼ਨ ਨਹੀਂ ਦੇਖਿਆ, ਕਦੀ ਕੁਛ ਨਹੀਂ, ਕਿਉਂਕਿ ਇਹਦਾ ਮੇਨ ਉਧਰ ਹੀ ਹੁੰਦਾ ਸੀ ਸਾਰਾ ਫੋਕਸ ਮਤਲਬ ਆਪਣਾ ਗਰਾਊਂਡ ਤੇ। ਤੁਸੀਂ ਹੈਰਾਨ ਹੋ ਜਾਓਗੇ ਵੀ ਜਿਵੇਂ ਇੱਥੋਂ ਇੰਨੇ ਵਧੀਆ ਮਾਹੌਲ ਚੋਂ ਜਾ ਕੇ ਜਦੋਂ ਧਰਮਸ਼ਾਲਾ ਗਈ ਆ, ਇਹਨੇ ਤਿੰਨ ਤਿੰਨ ਕਿਲੋਮੀਟਰ ਮਤਲਬ ਸਕੂਲ ਇਹਦਾ ਤਿੰਨ ਕਿਲੋਮੀਟਰ ਚੜ੍ਹਾਈ ਤੇ ਸੀਗਾ, ਪਰ ਇਹਨੇ ਕਦੇ ਸਾਨੂੰ ਗਿਲਾ ਨਹੀਂ ਕੀਤਾ, ਕਿਉਂਕਿ ਦੇਖਿਆ ਜਾਵੇ ਮਤਲਬ ਅੱਜ ਕੱਲ੍ਹ ਹਰ ਖੇਤਰ ਦੇ ਵਿੱਚ ਹੀ ਮਤਲਬ ਮਿਹਨਤ ਤਾਂ ਹੈਗੀ ਆ, ਪਰ ਜਦੋਂ ਪਰਮਾਤਮਾ ਫਲ ਦਿੰਦਾ ਫਿਰ ਬਹੁਤ ਵਧੀਆ ਲੱਗਦਾ। ਮੈਂ ਤਾਂ ਉਸ ਪਰਮਾਤਮਾ ਨੂੰ ਹੀ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦੀ, ਮੈਨੂੰ ਰੱਬ ਤੇ ਹੀ ਵਿਸ਼ਵਾਸ ਹੈ ਕਿ ਪਰਮਾਤਮਾ ਜਿੱਥੇ ਇੰਨਾ ਕਰਿਆ ਹੈਗਾ, ਹੁਣ ਬਸ ਵਰਲਡ ਕੱਪ ਵੀ ਇਹਨਾਂ ਨੂੰ ਦੇ ਦੇ, ਮੇਰੀਆਂ ਸਾਰੀਆਂ ਧੀਆਂ ਬੜੀਆਂ ਖੁਸ਼ ਹੋਣ, ਮੈਨੂੰ ਬਹੁਤ ਵਧੀਆ ਮਾਣ ਮਹਿਸੂਸ ਹੋ ਰਿਹਾ।
ਮੈਮ, ਜਿਵੇਂ ਹੁਣ ਕੁੜੀਆਂ ਨੂੰ ਮੌਕੇ ਮਿਲ ਰਹੇ ਨੇ, ਆ ਪਹਿਲਾਂ ਕੁੜੀਆਂ ਦੀ ਗੇਮ ਨੂੰ ਸ਼ਾਇਦ ਮੈਨੂੰ ਨਹੀਂ ਲੱਗਦਾ ਵੀ ਕੋਈ ਦੇਖਦਾ ਹੋਊਗਾ, ਮੁੰਡਿਆਂ ਦੀ ਕ੍ਰਿਕਟ ਟੀਮ ਨੂੰ ਹੀ ਟੀਵੀ ਤੇ ਦੇਖਿਆ ਜਾਂਦਾ ਜਾਂ ਫਿਰ ਗਰਾਊਂਡ 'ਚ ਪਹੁੰਚਦੇ ਸੀ। ਕੀ ਲੱਗਦਾ ਵੀ ਹੁਣ ਰਸਤੇ B C C I ਨੇ ਖੋਲ੍ਹ ਦਿੱਤੇ, ਹਰੇਕ ਜ਼ਿਲ੍ਹੇ 'ਚੋਂ ਵੱਡੇ ਪੱਧਰ ਤੇ ਕੁੜੀਆਂ ਆ ਰਹੀਆਂ ਨੇ, ਕੀ ਲੱਗਦਾ ਵੀ ਆਈ ਪੀ ਐਲ ਵੀ ਇੱਕ ਜਰੀਆ ਬਣਿਆ ਪੰਜਾਬ ਦੀਆਂ ਬਾਕੀ ਧੀਆਂ ਨੂੰ ਖੇਡਣ ਦਾ ਮੌਕਾ ਦੇ ਰਿਹਾ?
ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ B C C I ਦਾ ਬਹੁਤ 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 ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਨੇ ਇੰਨੀ ਕੁ ਫੈਸਿਲਿਟੀ ਦਿੱਤੀ ਹੋਈ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ। ਦੇਖੋ, ਬੱਚਿਆਂ ਨੂੰ ਕਹਿਣ ਦੀ ਗੱਲ ਹੁੰਦੀ ਆ ਐਦਾਂ, ਮਤਲਬ ਹੁਣ ਆਪਣੇ ਪਿੰਡ ਲੈਵਲ ਤੱਕ ਕੁੜੀਆਂ ਦੀ ਕ੍ਰਿਕਟ ਦਾ ਜਾਂ ਮਤਲਬ ਸਟੇਟ ਲੈਵਲ ਦਾ ਜਾਂ ਸਾਰਾ ਬਹੁਤ ਜ਼ਿਆਦਾ, ਕਿਉਂਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਮਤਲਬ ਕ੍ਰਿਕਟ ਦੇ ਵਿੱਚ ਬਹੁਤ ਵੱਡੀ, ਤੁਹਾਨੂੰ ਯਾਦ ਹੋਣਾ ਜਦੋਂ ਹਰਮਨ ਨੇ ਉੱਥੇ ਇੱਕ ਸੌ ਇਕਹੱਤਰ ਰਨ ਮਾਰੇ ਸੀਗੇ ਆਸਟ੍ਰੇਲੀਆ ਸੈਮੀਫਾਈਨਲ 'ਚ, ਔਰ ਉਸ ਤੋਂ ਬਾਅਦ ਤਾਂ ਸਾਰਿਆਂ ਨੂੰ ਇੰਨਾ ਹੋ ਗਿਆ ਸੀ ਵੀ ਨਹੀਂ, ਅਸੀਂ ਆਪਣੇ ਹਰ ਬੰਦਾ ਆਪਣੀ ਬੇਟੀ ਨੂੰ ਮਤਲਬ ਇੱਧਰ ਪਾਓ।
ਆਸਟ੍ਰੇਲੀਆ ਸੈਮੀਫਾਈਨਲ।
ਬਾਕੀ B C C I ਵੱਲੋਂ ਬਹੁਤ ਜ਼ਿਆਦਾ ਮਤਲਬ ਸਹੂਲਤਾਂ ਹੈਗੀਆਂ, ਇਹ 'ਚ ਕੋਈ ਸ਼ੱਕ ਨਹੀਂ ਹੈਗੀ ਜੀ।
ਠੀਕ ਹੈ। Punjab ਦੀਆਂ ਖਿਡਾਰਨਾਂ ਮੱਲਾਂ ਮਾਰ ਰਹੀਆਂ ਨੇ ਹੁਣ, ਵਰਲਡ ਕੱਪ ਖੇਡ ਰਹੀਆਂ ਨੇ, ਤਾਂ ਵਰਲਡ ਕੱਪ ਝੋਲੀ 'ਚ ਆਊਗਾ, ਉਮੀਦ ਇਹੀ ਆ ਜਿੱਤ ਕੇ ਆਪਣੀਆਂ ਕੁੜੀਆਂ ਲਿਆਉਣਗੀਆਂ। ਤਾਂ Punjab ਦੀ ਆਪਾਂ ਗੱਲ ਕਰ ਰਹੇ ਹਾਂ, ਐਮਐਲਏ ਸਾਹਿਬ ਕੁਲਵੰਤ ਸਿੰਘ ਨੇ ਵਧਾਈ ਦਿੱਤੀ ਹੈ ਤੁਹਾਨੂੰ, ਪੂਰੇ ਪਰਿਵਾਰ ਨੂੰ, ਪੂਰੀ ਟੀਮ ਨੂੰ। ਤੇ ਕੀ ਲੱਗਦਾ ਤੁਹਾਨੂੰ ਵੀ Punjab ਦੇ ਵਿੱਚ ਵੀ ਖੇਡਾਂ ਨੂੰ ਲੈ ਕੇ ਸਰਕਾਰ ਵੱਡੇ ਕਦਮ ਪੁੱਟ ਰਹੀ ਹੈ, ਜਿਵੇਂ ਕਿ ਦੱਸਿਆ ਵੀ ਤਿੰਨ ਹਜ਼ਾਰ ਗਰਾਊਂਡ ਬਣਾ ਦਿੱਤਾ, ਤਾਂ ਹੁਣ ਕੁੜੀਆਂ ਨੂੰ ਵੱਧ ਮੌਕੇ ਮਿਲਣਗੇ?
ਬਿਲਕੁਲ ਸਹੀ ਗੱਲ ਹੈ ਜੀ। ਜਿੱਦਣ ਦੇ ਆਪਾਂ ਐਵੇਂ, ਕਿਉਂਕਿ ਇਹ Punjab ਮਾਨ ਸਰਕਾਰ ਆਈ ਆ, ਮਾਨ ਸਰਕਾਰ, ਮੀਤ ਹੇਅਰ ਜੀ, ਇਹਨਾਂ ਨੇ ਸਾਰਿਆਂ ਨੇ, ਐਮਐਲਏ ਸਰਦਾਰ ਕੁਲਵੰਤ ਸਿੰਘ ਜੀ, ਇਹਨਾਂ ਨੇ ਸਾਰੀਆਂ ਹੀ ਮਤਲਬ ਜਿਹੜੇ ਪਲੇਅਰਸ ਨੇ ਇਹਨਾਂ ਦੀ ਬਹੁਤ ਮਦਦ ਕੀਤੀ ਹੈ। ਈਵਨ ਕਿ ਜਿਹੜੇ ਗਰਾਊਂਡ ਵਗੈਰਾ ਨੇ, ਹੁਣ ਤੁਸੀਂ ਦੇਖੋ ਵੀ ਕਿੰਨਾ ਆਪਣਾ ਮੋਹਾਲੀ ਦੇ ਵਿੱਚ ਫਰਕ ਹੈ। ਬਾਕੀ ਮਾਨ ਸਾਹਿਬ ਬਾਰੇ ਤਾਂ ਮੈਂ ਮਾਨ ਸਾਹਿਬ ਦਾ ਦਿਲੋਂ thanks ਕਰਦੀ ਹਾਂ, ਔਰ ਉਹ ਇੰਨਾ ਹੁਣ ਵੀ ਤੁਸੀਂ ਦੇਖੋ ਜੇ ਬੱਚੇ ਉੱਥੇ ਖੇਡਦੇ ਨੇ, ਉਹਨਾਂ ਨੇ ਸ਼ੁਭ ਕਾਮਨਾਵਾਂ ਭੇਜਣੀਆਂ ਹੀ ਭੇਜਣੀਆਂ ਨੇਗੀਆਂ। ਜਦੋਂ ਆਪਣਾ ਇਹ ਪਹਿਲਾਂ ਜਿੱਤ ਕੇ ਆਏ ਸੀਗੇ, ਉਦੋਂ ਇੱਥੇ ਮਤਲਬ ਆਪਣਾ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਬੁਲਾ ਕੇ ਬਹੁਤ ਮਾਣ ਸਤਿਕਾਰ ਬਖਸ਼ਿਆ ਗਿਆ ਹੈਗਾ। ਇਸ ਲਈ ਅਸੀਂ ਮਾਨ ਸਰਕਾਰ ਦਾ, ਐਮਐਲਏ ਸਰਦਾਰ ਕੁਲਵੰਤ ਸਿੰਘ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਇੰਨਾ ਪਲੇਅਰਸ ਦੀ ਮਦਦ ਕਰ ਰਹੇ ਨੇ।
ਇੱਕ ਆਖਰੀ ਸਵਾਲ ਹੈ ਜੀ, ਉੱਨੀ ਤਰੀਕ ਨੂੰ ਮੈਚ ਆ ਹੁਣ ਇੰਗਲੈਂਡ ਦੇ ਨਾਲ, ਪੂਰੀ ਭਾਰਤੀ ਟੀਮ ਨੂੰ ਤੇ ਹਰਲੀਨ ਦਿਓਲ ਨੂੰ ਕੀ ਮੈਸੇਜ ਆ, ਕਿਵੇਂ ਖੇਡਣ ਇਹ ਮੈਚ ਕੁੜੀਆਂ?
ਮੇਰਾ ਤਾਂ ਇਹੀ ਮੈਸੇਜ ਹੈ ਬੇਟੇ, ਚੱਕ ਦੋ ਹੋ ਚੱਕ ਦੇ ਇੰਡੀਆ, ਜ਼ਰੂਰ ਜਿੱਤਣਗੀਆਂ। ਔਰ ਮੈਨੂੰ ਇੰਨਾ ਉਮੀਦ ਹੈਗੀ ਆ, ਪਰਮਾਤਮਾ ਤੇ ਬਾਬਾ ਜੀ ਤੇ ਬਹੁਤ ਵਿਸ਼ਵਾਸ ਹੈ, ਸਿੰਘ ਸ਼ਹੀਦਾਂ ਤੇ ਬਹੁਤ ਵਿਸ਼ਵਾਸ ਆ ਕਿ ਆਪਣੀਆਂ ਕੁੜੀਆਂ ਵਰਲਡ ਕੱਪ ਜਿੱਤਣਗੀਆਂ।
ਭੰਗੜੇ ਪੈਣਗੇ ਜੀ ਖੂਬ ਫਿਰ?
ਐਨ ਪੂਰੇ ਭੰਗੜੇ ਪੈਣਗੇ ਜੀ। ਅਸੀਂ ਸਾਰਿਆਂ ਦੇ ਮਤਲਬ, ਕਿਉਂਕਿ ਇਹ ਇਕੱਲੇ Punjab ਦੀਆਂ ਧੀਆਂ ਨਹੀਂ ਹੈਗੀਆਂ, ਪੂਰਾ ਵਰਲਡ ਇਹਨਾਂ ਨੂੰ ਮਤਲਬ ਦੇਖ ਰਿਹਾ ਔਰ ਪੂਰਾ ਇੰਡੀਆ ਇਹਨਾਂ ਤੇ ਖੁਸ਼ੀ ਮਨਾ ਰਿਹਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਸਾਡੇ ਨਾਲ ਹਰਲੀਨ ਕੌਰ ਦਿਓਲ ਦੇ ਮੰਮੀ, ਜਿਨ੍ਹਾਂ ਦਾ ਆਖਣਾ ਹੈ ਕਿ ਕੁੜੀਆਂ ਦੀ ਟੀਮ ਆ ਜਿਹੜੀ ਵਰਲਡ ਕੱਪ ਜਿੱਤ ਕੇ ਲਿਆਵੇਗੀ ਤੇ ਮੋਹਾਲੀ ਦੇ ਵਿੱਚ ਤਾਂ ਭੰਗੜੇ ਪੈਣਗੇ, ਪੂਰੀ ਦੁਨੀਆ ਜਿੱਤ ਦੇ ਜਸ਼ਨ ਮਨਾਵੇਗੀ, ਖਾਸ ਤੌਰ ਤੇ Punjab ਦੀਆਂ ਜੋ ਧੀਆਂ ਇਸ ਸਮੇਂ ਵਰਲਡ ਕੱਪ ਖੇਡ ਰਹੀਆਂ ਨੇ। ਨਾਲ ਹੀ ਉਹਨਾਂ ਨੇ B C C I ਦਾ ਧੰਨਵਾਦ ਕੀਤਾ ਵੀ ਕੁੜੀਆਂ ਨੂੰ ਮੌਕੇ ਦਿੱਤੇ ਜਾ ਰਹੇ ਨੇ, ਉੱਥੇ ਹੀ Punjab ਸਰਕਾਰ ਦਾ ਵੀ ਧੰਨਵਾਦ ਕੀਤਾ ਕਿ ਖੇਡ ਸਟੇਡੀਅਮ ਬਣਾਏ ਜਾ ਰਹੇ ਨੇ, ਤਾਂ Punjab ਦੀਆਂ ਧੀਆਂ ਦੇ ਲਈ ਬਹੁਤ ਮੌਕੇ ਨੇ, ਉਹ ਕ੍ਰਿਕਟ ਖੇਡਣਾ ਜੇ ਸ਼ੁਰੂ ਕਰਦੀਆਂ ਨੇ ਤਾਂ ਉਹਨਾਂ ਨੂੰ ਸਫਲਤਾ ਮਿਲੂਗੀ। ਤੇ ਨਾਲ ਹੀ ਉਹਨਾਂ ਨੇ harleen Kaur Deol, ਜੋ ਕਿ ਤੇਰਾਂ ਸਾਲ ਦੀ ਉਮਰ 'ਚ ਜਦੋਂ ਉਹਨੇ ਕ੍ਰਿਕਟ ਖੇਡਣੀ ਸ਼ੁਰੂ ਕੀਤੀ ਹੈ, ਤਾਂ ਮਾਤਾ ਪਿਤਾ ਦਾ ਕੀ ਯੋਗਦਾਨ ਰਿਹਾ, ਉਸ ਦੇ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਹੈ। ਹਾਲਾਂਕਿ ਹਰਲੀਨ ਕੌਰ ਦਿਓਲ ਦੇ ਮੰਮੀ ਭਾਵੁਕ ਵੀ ਹੋ ਗਏ, ਅੱਖਾਂ 'ਚੋਂ ਹੰਝੂ ਵੀ ਆਏ, ਕਿਉਂਕਿ ਧੀ ਜਦੋਂ ਵਧੀਆ ਪ੍ਰਦਰਸ਼ਨ ਕਰਦੀ ਹੈ ਤਾਂ ਅਕਸਰ ਮਾਂ-ਪਿਓ ਨੂੰ ਖੁਸ਼ੀ ਹੁੰਦੀ ਹੈ। ਉੱਥੇ ਹੀ ਪੂਰੀ ਦੁਨੀਆ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ ਤੇ ਹੁਣ ਬਸ ਉਡੀਕ ਉਸ ਦਿਨ ਦੀ ਹੈ ਜਦੋਂ ਭਾਰਤੀ ਮਹਿਲਾ ਕ੍ਰਿਕਟ ਟੀਮ ਹਰਮਨਪ੍ਰੀਤ ਕੌਰ ਦੀ ਅਗਵਾਈ 'ਚ ਵਰਲਡ ਕੱਪ ਜਿੱਤ ਕੇ ਲਿਆਉਂਦੀ ਹੈ, ਤਾਂ ਹਰਲੀਨ ਕੌਰ ਦਾ ਬੱਲਾ ਵੀ ਅੱਗ ਉਗਲੇਗਾ। ਤਾਂ ਹੁਣ ਨਿਗਾਹ ਜਿਹੜੀ ਹੈ ਉਹ ਇੰਗਲੈਂਡ ਤੇ ਭਾਰਤ ਵਾਲੇ ਮੈਚ ਤੇ ਟਿਕੀ ਹੋਈ ਹੈ, ਜਿਸ ਦੇ ਵਿੱਚ ਭਾਰਤ ਦੀਆਂ ਸ਼ੇਰਨੀਆਂ ਇੰਗਲੈਂਡ ਯਾਨੀ ਕਿ ਅੰਗਰੇਜ਼ਾਂ ਨੂੰ ਦੁੜਾ ਦੁੜਾ ਕੇ ਮਾਰਦੀਆਂ ਨਜ਼ਰ ਆਉਣਗੀਆਂ। ਕੈਮਰਾ ਪਰਸਨ ਪ੍ਰਵਿੰਦਰ ਦੇ ਨਾਲ ਤੇਜਿੰਦਰ ਚੰਦੀ ਦਾ ਅਨਮਿਊਟ, ਮੋਹਾਲੀ।